ਅੱਜ ਸਾਡਾ ঈগল 5 ਆਪਰੇਸ਼ਨ ਜਿਹੜਾ ਸਾਰੇ ਪੰਜਾਬ ਦੇ ਵਿੱਚ ਚੱਲ ਰਿਹਾ ਇਹਦੇ ਚ ਜਿਵੇਂ ਕੁਝ ਹੌਟਸਪੌਟ ਜਿੱਥੇ ਸਾਨੂੰ ਡਾਊਟ ਹੁੰਦਾ ਹੈ ਕਿ ਉਹਨਾਂ ਦੀ ਸਰਚ ਕਰਾ ਰਹੇ ਹਾਂ ਪਟਿਆਲਾ ਰੇਂਜ ਦੇ ਵਿੱਚ ਅਸੀਂ 40 ਥਾਵਾਂ ਤੇ ਸਾਡੀ ਜਿਹੜੀ ਹੈ ਹੌਟਸਪੌਟ ਤੇ ਸਰਚ ਹੋ ਰਹੀ ਇਹਦੇ ਚ ਜੋ ਰਿਕਵਰੀਜ਼ ਹੋਣਗੀਆਂ ਉਹ ਸ਼ਾਮ ਤੱਕ ਪਤਾ ਲੱਗ ਜਾਏਗਾ ਕੀ ਕੀ ਇਹਦੇ ਚ ਰਿਕਵਰੀ ਹੋਈ ਹੈ ਉਹ ਅਸੀਂ ਸਾਡੇ ਐਸਐਸਪੀ ਸਾਹਿਬਾਨ ਪ੍ਰੈਸ ਨੋਟ ਰਾਈਟ ਹਰੇਸ਼ ਕੁਰਦਿਆਨ ਇਸ ਉਸ ਵਾਇ ਜਿਹੜੇ ਵੀ ਹੌਟਸਪੌਟ ਦੇ ਵਿੱਚ ਅਸੀਂ ਆਲਰੇਡੀ ਪਹਿਲਾਂ ਸਾਡੇ ਅਫਸਰ ਸਾਹਿਬਾਨ ਐਸ ਐਚ ਓ ਡੀ ਐਸ ਪੀ ਵੱਲੋਂ ਅਸੀਂ ਅਵੇਅਰਨੈਸ ਕੈਂਪ ਵੀ ਚਲਵਾਏ ਹੋਏ ਨੇ ਜਿੱਥੇ ਕਿਤੇ ਕੋਈ ਨਸ਼ਾ ਵੇਚਦਾ ਹੈ ਉਹਨੂੰ ਕੰਟਰੋਲ ਕਰਨ ਲਈ ਉਹਨਾਂ ਨੂੰ ਬੰਦਿਆਂ ਨੂੰ ਫੜਨ ਲਈ ਪਰ ਫਿਰ ਵੀ ਜਿੱਥੇ ਸਾਨੂੰ ਹੋਰ ਜ਼ਿਆਦਾ ਡਾਊਟ ਪੈਦਾ ਹੋਇਆ ਅਸੀਂ ਉਹੀ ਏਰੀਏ ਜਿਹੜੇ ਨੇ ਉਹ ਅੱਜ ਅਸੀਂ ਉਹਦੇ ਵਿੱਚ ਸਰਚ ਕਰ ਰਹੇ ਹਾਂ ਜਿੱਥੇ ਸਾਨੂੰ ਕੋਈ ਇਨਫੋਰਮੇਸ਼ਨ ਮਿਲਦੀ ਹੈ। ਬਾਕੀ ਸਾਡੀ ਰੇਂਜ ਦੇ ਵਿੱਚ ਅਸੀਂ ਕਮੇਟੀਆਂ ਬਣਾਈਆਂ ਨੇ ਹਰੇਕ ਪਿੰਡ ਪੱਦਰ ਤੇ ਮਹੱਲਾ ਵਾਈਜ਼ ਜਿੱਥੇ ਸਾਡੇ ਸਾਰੇ ਅਫਸਰਾਂ ਨੇ ਮੈਂ ਵੀ ਖੁਦ ਜਾ ਕੇ ਆਇਆ ਸਾਡੇ ਐਸਐਸਪੀ ਸਾਹਿਬਾਨ ਵੀ ਉਹਨਾਂ ਨੇ ਜਾ ਕੇ ਉਹਨਾਂ ਕਮੇਟੀਆਂ ਦੇ ਵਿੱਚ ਡਰੱਗ ਅਵੇਅਰਨੈਸ ਲਈ ਲੋਕਾਂ ਨਾਲ ਜਾ ਕੇ ਮੀਟਿੰਗਾਂ ਕੀਤੀਆਂ ਨੇ ਲੋਕਾਂ ਨੂੰ ਪ੍ਰੇਰਿਤ ਕੀਤਾ ਕਿ ਜਿਹੜੇ ਬੱਚੇ ਨਸ਼ੇ 'ਚ ਗੁੰਮਰਾਹ ਹੋ ਕੇ ਪਏ ਨੇ ਉਹਨਾਂ ਨੂੰ ਛਡਾਉਣ ਲਈ ਉਹਨਾਂ ਬੱਚਿਆਂ ਨੂੰ ਗਾਇਡ ਕੀਤਾ ਜਾਵੇ ਉਹਨਾਂ ਦੀ ਵਿਲ ਪਾਵਰ ਨੂੰ ਸਟਰੋਂਗ ਕੀਤਾ ਜਾਵੇ ਉਹਨਾਂ ਨੂੰ ਹਸਪਤਾਲਾਂ ਦੇ ਵਿੱਚ ਜਿੱਥੇ ਸਾਡੇ ਡਰੱਗ ਡੀਡਿਕਸ਼ਨ ਸੈਂਟਰ ਨੇ ਉਹਨਾਂ ਚ ਲਿਆ ਕੇ ਉਹਨਾਂ ਦਾ ਇਲਾਜ ਕਰਵਾਇਆ ਜਾਵੇ ਤੇ ਜਿਹੜੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜਿਹੜੇ ਸਮਗਲਰ ਨੇ ਸਪਲਾਈਅਰ ਨੇ ਉਹਨਾਂ ਬਾਰੇ ਇਨਫੋਰਮੇਸ਼ਨ ਸਾਂਝੀ ਕਰਦੇ ਰਹਿਣ ਉਹਨੂੰ ਅਸੀਂ ਸੀਕਰਟ ਰੱਖਾਂਗੇ ਔਰ ਉਹਦੇ ਚ ਸਾਨੂੰ ਕਾਮਯਾਬੀ ਵੀ ਮਿਲਦੀ ਹੈ ਹਮੇਸ਼ਾ ਤੁਸੀਂ ਪ੍ਰੈਸ ਦੇ ਵਿੱਚ ਸਾਡੇ ਅਲੱਗ-ਅਲੱਗ ਅਫਸਰ ਸਰਵਾਨਾਂ ਦੀ ਨਿਊਜ਼ ਪੜ੍ਹਦੇ ਰਹਿੰਦੇ ਹੋ ਜਿਹਦੇ ਜਿਸੀਂ ਵੱਡੀ ਮਾਸਤਰਾ ਦੇ ਵਿੱਚ ਪਟਿਆਲਾ ਰੇਲ ਦੇ ਵਿੱਚ ਡਰੱਗ ਨੂੰ ਕੰਟਰੋਲ ਕੀਤਾ ਹੈ ਸਰ ਪਹਿਲਾਂ ਨਾ ਪ੍ਰਾਪਰਟੀਆਂ ਜੈਪਟ ਕਰਨ ਵਾਲਾ ਇੱਕ ਅਭਿਆਨ ਚੱਲਿਆ ਸੀ ਉਹਦੇ ਨਾਲ ਕਾਫੀ ਥੱਲ ਪਈ ਸੀ ਕਿ ਇਹ ਹੁਣ ਉਹ ਵੀ ਜਾਰੀ ਰਹੂਗਾ ਜੀ ਉਹ ਅਭਿਆਨ ਪਹਿਲੇ ਨਾਲੋਂ ਵੀ ਜ਼ਿਆਦਾ ਸਖਤ ਹੈ ਪਹਿਲੇ ਜਿਹੜੇ ਵੀ ਕੇਸ ਸੀ ਕੋਈ ਸਮਗਲਰ ਜਿਹੜੇ ਪੈਡਲਰ ਇਹਨਾਂ ਦੇ ਜਦੋਂ ਵੇਚਦੇ ਸੀ ਫੜੇ ਜਾਂਦੇ ਸੀ ਇਹਨਾਂ ਦੀਆਂ ਜਿਹੜੀਆਂ ਪ੍ਰਾਪਰਟੀ ਸੀ ਉਹ ਪ੍ਰੋਪਰ ਪ੍ਰੋਸੀਜਰ ਨਾਲ ਅਸੀਂ ਜਿਹੜੀਆਂ ਉਹਨਾਂ ਨੂੰ ਫ੍ਰੀਜ਼ ਕਰਾਉਂਦੇ ਸੀ ਲੇਕਿਨ ਹੁਣ ਜਿਹੜੀ ਪੰਜਾਬ ਸਰਕਾਰ ਵੱਲੋਂ ਮਾਣਯੋਗ ਡੀਜੀਪੀ ਸਾਹਿਬ ਵੱਲੋਂ ਹਦਾਇਤਾਂ ਨੇ ਜਿਹੜੇ ਬੰਦੇ ਨੇ 2 ਨੰਬਰ ਦੇ ਪੈਸੇ ਨਾਲ ਕੋਈ ਪ੍ਰਾਪਰਟੀ ਬਣਾਈ ਹੈ ਉਹਦੇ ਬਾਰੇ ਅਸੀਂ ਆਪਣੀ ਪੁਸ਼ਕਸ਼ ਦੇ ਵਿੱਚ ਜਿਹੜੀ ਸਾਡੇ ਕੋਲ ਗੱਲ ਸਾਹਮਣੇ ਆਉਂਦੀ ਹੈ ਉਹ ਨਾ ਤਾਂ ਕੋਈ ਠੇਕੇ ਤੇ ਲਾਏਗਾ ਨਾ ਹੀ ਉਹਨੂੰ ਕੋਈ ਵੇਚ ਸਕਗੇ ਇਹਦੇ ਸਬੰਧ ਦੇ ਵਿੱਚ ਅਸੀਂ ਡਿਪਟੀ ਕਮਿਸ਼ਨਰ ਨੂੰ ਵੀ ਨਾਲ ਲਿਖ ਕੇ ਭੇਜ ਦਨੇ ਆ ਕਿ ਆਹ ਫਰਾਮ ਫਰਾ ਬੰਦਾ ਜਿਹੜਾ ਹੈ ਆ ਇਹ ਇਸ ਇਹਨੇ 2 ਨੰਬਰ ਦੇ ਪੈਸੇ ਨਾਲ ਆਹ ਖਰੀਦੀ ਹੈ ਇਹਨੂੰ ਕੋਈ ਅੱਗੇ ਵੇਚੇ ਨਾ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਵਿੱਚ ਇਹਦੇ ਵਿੱਚ ਵੀ ਥਲ ਜਿਹੜੀ ਪੈ ਗਈ ਤਾਂ ਕਿ ਜਿਹੜੇ 2 ਨੰਬਰ ਦੇ ਇਹਨਾਂ ਦੇ ਪੈਸੇ ਬਣੇ ਹੋਏ ਨੇ ਉਹ ਬਾਹਰ ਨਿਕਲ ਸਰ 9 ਕਮਰਸ਼ਲ ਦੇ ਵਿੱਚ ਇਹਨਾਂ ਦੇ